ਮਾਤਾ ਜੀ ਕੋਲ ਬੈਠ ਕੇ ਆਏ ਆਂ, ਮਾਤਾ ਜੀ ਨੂੰ ਮਿਲ ਕੇ ਆਏ ਆਂ ਔਰ ਰਾਜਵੀਰ ਜਵੰਦਾ ਸਾਹਿਬ ਜੀ, ਜਿਨ੍ਹਾਂ ਦੀ ਵਜ੍ਹਾ ਨਾਲ ਸਾਰੀ ਦੁਨੀਆ ਦੀ ਜਾਨ ਮੁੱਠ ਚ ਆਈ ਹੋਈ ਹੈ, ਸਾਰੇ ਕੰਸਰਨਡ ਹੈ, ਉਹਨਾਂ ਨੂੰ ਵੀ ਮੈਂ ਦੇਖ ਕੇ ਆਇਆ ਉੱਥੇ, ਬਕਾਇਦਾ ਉਹਨਾਂ ਦੇ ਰੂਮ, ਉਹਨਾਂ ਦੇ ਜਾ ਕੇ ਦੇਖ ਕੇ ਆਇਆ। ਗੱਲ ਇਹ ਹੈ ਕਿ ਸਾਰੀ ਦੁਨੀਆ ਦੇ ਮਾਂ ਪਿਓ ਆਪਣਾ ਬੱਚੜਾ ਸਮਝ ਕੇ, ਮਾਂ ਵੀ ਪਿਓ ਵੀ, ਸਾਰੀ ਦੁਨੀਆ ਦੇ ਮੈਂ ਕਹਿ ਰਿਹਾ, ਸਾਰੀਆਂ ਭੈਣਾਂ ਆਪਣਾ ਵੀਰ ਸਮਝ ਕੇ, ਸਾਰੇ ਬੱਚੇ ਆਪਣਾ ਵੀਰ ਸਮਝ ਕੇ ਉਹਨਾਂ ਲਈ ਦੁਆਵਾਂ ਕਰ ਰਹੇ ਆ। ਕਹਿੰਦੇ ਹੁੰਦੇ ਨਾ ਕਿ ਸਾਰਾ ਲੋਕ ਸਿਆਣੇ ਆ, ਸਮਝਾਉਣ ਦੀ ਲੋੜ ਨਹੀਂ। ਆਮ ਹੀ ਇਹ ਗੱਲ ਹੈ ਕਿ ਜਦੋਂ ਦੁਆ ਵੀ ਦੇਣੀ ਚਾਹੀਦੀ ਹੈ, ਲੇਕਿਨ ਦੁਆ 'ਚ ਵੀ ਅਸਰ ਹੈ। ਤੇ ਅਰਦਾਸ ਤਾਂ ਸਾਰਾ ਜਹਾਨ ਹੀ ਕਰ ਰਿਹਾ। ਪਤਾ ਨਹੀਂ ਕੀ ਨਜ਼ਰ ਲੱਗ ਗਈ ਹੈ ਮਿਊਜ਼ਿਕ ਇੰਡਸਟਰੀ ਨੂੰ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ। ਲਗਾਤਾਰ ਕੋਈ ਨਾ ਕੋਈ ਹੋਇਆ ਜਾਂਦਾ, ਪਰ ਮੈਂ ਅਰਦਾਸ ਕਰਦਾ, ਹੇ ਸੱਚੇ ਪਾਤਸ਼ਾਹ, ਮੈਂ ਹੁਣੇ ਉਹਨਾਂ ਦੇ ਮਾਤਾ ਜੀ ਨੂੰ ਮਿਲ ਕੇ ਆਇਆ। ਕਹਿੰਦੇ ਹੁੰਦੇ ਰੱਬ 70 ਮਾਵਾਂ ਜਿੰਨਾ ਪਿਆਰ ਕਰਦਾ। ਐ ਮੇਰੇ ਮਾਲਕਾ, ਮਾਂ ਦੀ ਝੋਲੀ 'ਚ ਖੈਰ ਪਾ ਦੇ, ਉਹਨਾਂ ਭੈਣਾਂ ਦਾ ਵੀਰ ਵਾਪਸ ਕਰ ਦੇ, ਉਹਨਾਂ ਨਿੱਕੇ ਨਿੱਕੇ ਬੱਚਿਆਂ ਦਾ ਵਾਪਸ ਕਰ ਦੇ ਪਿਓ। ਉਹਨਾਂ ਦੇ ਘਰੋਂ ਸਾਡੀ ਬੇਟੀ, ਉਹਦੇ ਤੇ ਤਰਸ ਕਰ, ਰਹਿਮ ਕਰ। ਜਿੱਥੇ ਸਾਰਾ ਜਹਾਨ ਕਰ ਰਿਹਾ, ਮੇਰਾ ਇੱਕ ਮਸ਼ਵਰਾ ਆ ਸਾਰੀ ਪੰਜਾਬੀ ਮਿਊਜ਼ਿਕ ਇੰਡਸਟਰੀ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ ਕਿ ਜਲਦੀ ਠੀਕ ਹੋ ਕੇ ਜਦੋਂ ਆਵੇ ਰਾਜਵੀਰ ਜਵੰਦਾ ਸਾਹਿਬ, ਤੇ ਆਪਾਂ ਸ਼ੁਕਰਾਨੇ ਦਾ ਅਖੰਡ ਪਾਠ ਸਾਰੇ ਜਣੇ ਰਲ ਕੇ ਇੱਕ ਜਗ੍ਹਾ ਕਰਵਾਈਏ। ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਜਿੱਦਾਂ ਨਜ਼ਰ ਜਿਹੀ ਲੱਗ ਗਈ ਹੈ, ਖੂਬਸੂਰਤ ਹੀ ਉਹ ਇੰਨਾ ਹੈ ਦੇਖਣ ਨੂੰ, ਤੁਸੀਂ ਸਾਰੇ ਦੇਖਦੇ ਹੋ ਟੀਵੀ 'ਚ, ਉਹ ਇੰਨਾ ਫੱਬਦਾ ਹੈ, ਕੋਈ ਨਜ਼ਰ ਜਿਹੀ ਲੱਗ ਗਈ ਆ। ਬਾਕੀ ਫਿਲਮ ਇੰਡਸਟਰੀ ਵੀ, ਬਾਕੀ ਕਲਾਕਾਰਾਂ ਤੇ ਵੀ ਕੋਈ ਜਿੱਦਾਂ ਭਾਰੀ ਹੁੰਦੀ ਹੈ। ਆਹ ਹੁਣ ਸਮੇਂ ਬਦਲ ਗਏ, ਪਿੱਛੇ ਪਿੰਡਾਂ 'ਚ ਡੰਗਰਾਂ ਨੂੰ ਵੀ ਕੋਈ ਪ੍ਰੋਬਲਮ ਹੋਣੀ ਤੇ ਸਾਰੇ ਰਲ ਕੇ ਅਖੰਡ ਪਾਠ ਕਰਾਉਂਦੇ ਹੁੰਦੇ ਸੀ। ਤੇ ਮੈਂ ਚਾਹਾਂਗਾ ਉਹ ਠੀਕ ਠਾਕ ਹੋ ਕੇ ਆ ਜਾਵੇ, ਸ਼ੁਕਰਾਨੇ ਦਾ ਪਹਿਲਾਂ ਕਰਾਈਏ, ਫਿਰ ਕਲਾਕਾਰਾਂ ਲਈ, ਮਿਊਜ਼ਿਕ ਇੰਡਸਟਰੀ ਲਈ, ਪੰਜਾਬੀ ਫਿਲਮ ਇੰਡਸਟਰੀ ਲਈ ਵੀ ਅਖੰਡ ਪਾਠ ਕਰਾਈਏ। ਬਾਕੀ ਮੈਂ ਇਹੀ ਕਹਿਣਾ, ਐ ਦੋ ਜਹਾਨ ਦਿਆ ਵਾਲੀਆ, ਤੇਰੇ ਕਬਜ਼ਾ ਕੁਦਰਤ 'ਚ ਸਾਡੀ ਸਭ ਦੀ ਜਾਨ ਹੈ। ਤੇ ਇੱਕ ਮਸ਼ਵਰਾ ਹੈ, ਜਿਹੜੇ ਸਾਰੀ ਦੁਨੀਆ ਵੱਲੋਂ ਵੀ ਅਰਦਾਸ ਕਰ ਰਹੀ, ਮੈਂ ਇਕੱਲਾ ਨਹੀਂ, ਸਾਰਾ ਜਹਾਨ ਹੀ ਅਰਦਾਸ ਕਰ ਰਿਹਾ। ਜੇ ਦੋ ਦੋ ਚਾਰ ਚਾਰ ਦਿਨ ਵੀ ਦਈਏ ਉਹਨੂੰ ਉਮਰ ਦੇ ਆਪਣੇ ਚੋਂ, ਜਿੱਥੇ ਅਰਦਾਸ ਕਰ ਰਹੇ, ਇੱਕ ਮੇਰਾ ਮਸ਼ਵਰਾ ਆ, ਜੇ ਤੇ ਕੋਈ ਕੱਲਾ ਹੋਵੇ ਕਿਸੇ ਦਾ ਤੇ ਕੁਝ ਸਾਲ ਦਵੇ, ਪਰ ਉਹਨੂੰ ਤੇ ਕਰੋੜਾਂ ਹੀ ਪਿਆਰ ਕਰਦੇ ਲੋਕ। ਜੇ ਯਾਰ ਆਪਾਂ ਦੋ ਦੋ ਦਿਨ ਵੀ ਮਾਲਕ ਨਾਲ ਹੋਈ ਹੋਈ ਡੀਲ ਹੀ ਕਰ ਲਈਏ ਸੋਹਣੇ ਰੱਬ ਨਾਲ, ਖਰੇ ਮੰਨੀ ਜਾਵੇ ਇਸ ਅਦਾ ਤੇ ਕਿ ਸਾਡੇ ਥੋੜ੍ਹੇ ਥੋੜ੍ਹੇ ਦਿਨ ਲੈ ਲਾ, ਸਾਰਾ ਜਿਹੜਾ ਵੀ ਅਰਦਾਸ ਕਰਦਾ ਉਹ ਕਹਵੇ, ਇਹਨੂੰ ਉਮਰ ਦੇ ਦਿਓ, ਮਾਂ ਦੀ ਝੋਲੀ 'ਚ ਖੈਰ ਪਾ ਦਿਓ, ਭੈਣਾਂ ਦਾ ਵੀਰ ਵਾਪਸ ਆ ਜਾਵੇ। ਤੇ ਸ਼ਾਇਦ ਇਸ ਤਰ੍ਹਾਂ ਮਾਲਕ ਇਹ ਇਸ ਤਰ੍ਹਾਂ ਹੋ ਜਾਏ, ਕਿਉਂਕਿ ਕਰਿਸ਼ਮੇ ਹੋਣ ਲਈ ਹੈ, ਕਰਮ ਹੋਣ ਲਈ ਹੈ, ਉਹਦੀ ਫਿਤਰਤ ਹੀ ਰਹਿਮ ਕਰਨਾ ਹੈ, ਉਹਨੂੰ ਤਦੇ ਰਹੀਮ ਕਰੀਮ ਕਹਿੰਦੇ ਆ। ਗੁਰੂ ਨਾਨਕ ਪਾਤਸ਼ਾਹ ਰਹਿਮ ਕਰੇ ਤੁਹਾਡੇ ਸਾਰਿਆਂ ਤੇ। ਮੇਰੀ ਇਹੀ ਅਰਦਾਸ ਹੈ, ਜਲਦੀ ਕੋਈ ਅੱਛੀ ਖਬਰ ਆਵੇ। ਬਹੁਤ ਬਹੁਤ।